ਵਿਦਵਾਨ ਹੋ ਜਾਣਾ, ਕਲਾਕਾਰ ਹੋ ਜਾਣਾ, ਧਨਵਾਨ ਹੋ ਜਾਣਾ, ਚੰਗਾ ਪਾਠੀ ਹੋ ਜਾਣਾ, ਚੰਗਾ ਕੀਰਤਨੀਆ ਹੋ ਜਾਣਾ, ਚੰਗਾ ਕਥਾਵਾਚਕ ਹੋ ਜਾਣਾ, ਗੁਸਤਾਖੀ ਮਾਫ, ਇਹ ਪੂਰਨ ਪੁਰਖ ਦੇ ਲੱਛਣ ਨਹੀਂ ਨੇ। ਇਸ ਚੱਕਰ 'ਚ ਨਾ ਪੈਣਾ। ਇਹ ਲੈਕਚਰ ਬਹੁਤ ਅੱਛਾ ਦੇ ਲੈਂਦਾ ਹੈ, ਇਹ ਕੀਰਤਨ ਬਹੁਤ ਵਧੀਆ ਕਰ ਲੈਂਦਾ ਹੈ, ਇਹ ਪਾਠ ਬੜਾ ਸ਼ੁੱਧ ਕਰ ਲੈਂਦਾ ਹੈ, ਇਹ ਪੂਰਨ ਪੁਰਖ ਦੇ ਲੱਛਣ ਨਹੀਂ ਨੇ। ਇਹ ਵੀ ਮੈਂ ਅਰਜ਼ ਕਰਦਾ, ਇਹ ਪੁਰਖ ਬਣਿਆ ਜਾਏ, ਪੂਰਨ ਪੁਰਖ ਹੋ ਸਕੇ, ਸਾਧਨ ਨੇ, ਸਾਧਨ ਨੇ। ਜੈਸੇ ਇੱਥੋਂ ਮੈਂ ਜਾਣਾ ਹੈ ਨਿਕਟਵਰਤੀ ਸ਼ਹਿਰ ਦੇ ਵਿੱਚ, ਤਾਂ ਮੈਂ ਕਾਰ ਦੇ ਵਿੱਚ ਬੈਠ ਗਿਆ, ਕਾਰ ਤੇ ਇੱਕ ਸਾਧਨ ਹੈ, ਇਹ ਚੱਲੇਗੀ ਤੇ ਮੈਨੂੰ ਪਹੁੰਚਾਏਗੀ। ਸਾਧਨ ਮੰਜ਼ਿਲ ਨਹੀਂ ਆਉਂਦੀ। ਕਾਰ ਦੇ ਵਿੱਚ ਬੈਠ ਗਏ ਤੇ ਇਹਦਾ ਮਤਲਬ ਨਹੀਂ ਹੁਣ ਮੰਜ਼ਿਲ ਤੇ ਪਹੁੰਚ ਗਏ। ਨਹੀਂ, ਸਾਧਨ ਸਾਧਨ ਹੁੰਦੇ ਨੇ, ਮੰਜ਼ਿਲ ਮੰਜ਼ਿਲ ਹੁੰਦੀ ਹੈ। ਸਾਧਨ ਮਨੋਰਥ ਦੀ ਪੂਰਤੀ ਵਾਸਤੇ ਹੁੰਦੇ ਨੇ, ਸਾਧਨ ਮੰਜ਼ਿਲ ਤੱਕ ਪਹੁੰਚਣ ਵਾਸਤੇ ਹੁੰਦੇ ਨੇ। ਕੀਰਤਨ ਕਥਾ ਇੱਕ ਸਾਧਨ ਤੇ ਹੋ ਸਕਦੇ ਨੇ ਪੂਰਨ ਪੁਰਖ ਹੋਣ ਦੇ। ਕੀਰਤਨ ਕਥਾ ਕਰਨ ਵਾਲਾ, ਪਾਠ ਕਰਨ ਵਾਲਾ ਪੂਰਨ ਪੁਰਖ ਹੈ, ਇਹ ਕਤਈ ਨਹੀਂ, ਇਹ ਕਤਈ ਨਹੀਂ। ਦਾਨ ਪੁੰਨ ਕਰਨ ਵਾਲਾ, ਸੇਵਾ ਕਰਨ ਵਾਲਾ ਪੂਰਨ ਪੁਰਖ ਹੈ, ਇਹ ਕਤਈ ਨਹੀਂ, ਇਸ ਚੱਕਰ 'ਚ ਨਾ ਪੈਣਾ। ਪੂਰਨ ਪੁਰਖ ਕੋਈ ਬਣ ਸਕੇ, ਇਹ ਸਾਰੇ ਕਰਮ ਸਾਧਨ ਨੇ, ਸਾਧਨ ਨੇ। ਤੇ ਸਾਧਨ ਲਕਸ਼ ਦੀ ਪੂਰਤੀ ਵਾਸਤੇ ਹੁੰਦੇ ਨੇ। ਇੱਕ ਹੋਰ ਵੀ ਹੈ, ਛੋਟੇ ਸਾਧਨਾਂ ਦੇ ਨਾਲ ਵੱਡੇ ਲਕਸ਼ ਦੀ ਪੂਰਤੀ ਨਹੀਂ ਆਉਂਦੀ। ਜੈਸੇ ਕਵੀ ਰਹੀਮ ਕਹਿੰਦੇ ਨੇ, 100 ਚੂਹਿਆਂ ਦੀ ਖੱਲ ਦੇ ਨਾਲ ਵੀ ਨਗਾਰਾ ਨਹੀਂ ਮੜਿਆ ਜਾਂਦਾ। ਨਗਾਰਾ ਪਤਾ ਜਦ ਮੜਦੇ ਨੇ ਉਹ ਊਠ ਦੀ ਖੱਲ ਨਾਲ। ਕਹਿੰਦੇ 100 ਚੂਹਿਆਂ ਦੀ ਖੱਲ ਵੀ ਲਾ ਲਈਏ, ਨਗਾਰਾ ਨਹੀਂ ਮੜਿਆ ਜਾਏਗਾ। ਕਵੀ ਰਹੀਮ ਕਹਿੰਦੇ ਛੋਟੇ ਸਾਧਨਾਂ ਦੇ ਨਾਲ ਵੱਡੇ ਮਨੋਰਥ ਦੀ ਪੂਰਤੀ ਨਹੀਂ ਹੁੰਦੀ, ਨਹੀਂ ਹੁੰਦੀ। ਕਿਸੇ ਵੱਡੇ ਲਕਸ਼ ਦੀ ਪੂਰਤੀ ਕਰਨ ਵਾਸਤੇ ਸਾਧਨ ਵੀ ਬਹੁਤ ਵੱਡੇ ਚਾਹੀਦੇ ਨੇ। ਬਿਨਾਂ ਸਾਧਨ ਤੋਂ ਲਕਸ਼ ਦੀ ਪੂਰਤੀ ਨਹੀਂ ਹੋਵੇਗੀ। ਤੋ ਪੂਰਨ ਪੁਰਖ ਦੇ ਮੇਰੇ ਪਾਤਸ਼ਾਹ ਜੋ 6 ਲੱਛਣ ਦੱਸਦੇ ਨੇ, ਤੁਝ ਬੁੱਧੀ ਅਨੁਸਾਰ ਮੈਂ ਤੁਹਾਡੇ ਸਾਹਮਣੇ ਰੱਖਾਂ। ਮੰਤਰ ਰੋਮ ਰੋਮ ਨਾਮੰ ਧਿਆਨੰ ਸਰਬੱਤਰ ਪੂਰਨੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਜ਼ਾਰਾਂ ਨਾਮ ਨੇ ਤੇ ਹਰ ਨਾਮ ਦੀ ਵਿਆਖਿਆ ਤੇ ਅਰਥ ਕੀਤੇ ਨੇ ਗੁਰੂ ਅਰਜਨ ਦੇਵ ਜੀ ਨੇ। ਰਾਮ ਦੇ ਵੀ ਮੈਂ ਤੁਹਾਨੂੰ ਅਰਥ ਸਰਵਣ ਕਰਾਵਾਂ ਜੋ ਗੁਰੂ ਅਰਜਨ ਦੇਵ ਜੀ ਨੇ ਖੁਦ ਕੀਤੇ ਨੇ। ਸ਼੍ਰੀ ਰਾਮ ਚੰਦ ਜਹ ਰੂਪ ਨ ਰੇਖਿਆ, ਬਨਵਾਲੀ ਚਕਰਪਾਣ ਦਰਸ ਅਨੂਪਿਆ। ਗੁਰੂ ਅਰਜਨ ਦੇਵ ਜੀ ਜੋ ਅਨੂਪਮ ਹੈ, ਜਿਹਦਾ ਕੋਈ ਚੱਕਰ ਚੇਨ ਨਹੀਂ, ਜਿਹਦਾ ਕੋਈ ਰੰਗ ਰੂਪ ਨਹੀਂ, ਤੇ ਜੋ ਜ਼ਰਰੇ ਜ਼ਰਰੇ ਚ ਰਮਿਆ ਹੋਇਆ ਹੈ, ਉਹਨੂੰ ਕਹਿੰਦੇ ਨੇ ਸ਼੍ਰੀ ਰਾਮ, ਸ਼੍ਰੀ ਰਾਮ ਚੰਦ।